ਸਵਾ ਦੋ ਫੁੱਟ ਬਾੜਾ, ਢਾਈ ਫੁੱਟਾ ਬੈੱਡ ਆ ਤੇ ਆਹ trolley ਦਾ ਸਾਈਜ਼ ਸੋਲਾਂ ਸੱਤ ਸਾਈਜ਼ ਦੇ ਵਿੱਚ ਆ।
ਇਹਦਾ ਸਾਈਜ਼ ਆ ਜੀ ਸੋਲਾਂ ਸੱਤ,
ਟਾਟਾ ਦੀਆਂ ਹੱਬਾਂ ਨੇ, ਦਸ ਨਟੀ। ਬੁੱਕਾ ਬੁੱਕਾ ਲੈ ਕੇ ਜਾਣਾ ਉਵੇਂ ਲੈ ਜਾਓ। ਤੇ ਮਿੱਤਰੋ ਤੋਲ ਦੇ ਵਿੱਚ ਇਹ ਕਿੰਨਾ ਪੈ ਜੂ?
ਤੋਲ ਕੇ ਇਹ ਸਤਾਸੀ ਰੁਪਏ ਕਿਲੋ ਜੀ।
ਪੰਜ ਇੰਚੀ ਗੋਲ ਹਿੱਸਾ ਲੱਗਿਆ, ਡਬਲ ਜੈਕ ਦੇ ਵਿੱਚ ਆ ਤੇ ਹੇਠਾਂ ਪਾਸੋਂ ਵੀ ਸਫਾਈ ਚੈੱਕ ਕਰ ਸਕਦੇ ਹੋ ਵੀ ਪ੍ਰਬੰਧ।
ਬਾਰਾਂ, ਚੌਦਾਂ, ਸੋਲਾਂ ਜਿਹੜੀ ਮਰਜ਼ੀ ਲੈ ਲਓ, ਉਹਦੇ ਰੀਲਾਂ ਲੱਗੀਆਂ ਹੀ ਹੋਣਗੀਆਂ।
ਠੀਕ ਹੈ,
ਹਾਂਜੀ, ਇਹਦੀ ਹੁਣ ਆ ਬੇਡੀ 'ਚ ਫਰਕ ਪੈ ਗਿਆ ਜੀ, ਇਹਦਾ ਡਿਜ਼ਾਈਨ ਹੋਰ ਆ, ਉਹਦਾ ਹੋਰ ਆ।
ਠੀਕ ਹੈ।
ਹਾਂਜੀ ਹਾਂ,
ਇੱਕ ਜਦੋਂ ਬੰਦੇ ਨੇ ਆਰਡਰ ਦੇਤਾ ਤੈਨੂੰ ਕਿੰਨੇ ਕੁ ਟਾਈਮ 'ਚ ਤਿਆਰ ਕਰ ਦਿੰਦਾ ਜਮਾ?
ਦਸ ਤੋਂ ਪੰਦਰਾਂ ਦਿਨ ਮੈਕਸੀਮਮ ਆ ਜੀ।
ਦਸ ਤੋਂ ਪੰਦਰਾਂ ਦਿਨ। ਇਹ ਨਹੀਂ ਪਤਾ ਤੁਹਾਡੇ ਆਉਂਦੇ ਨੂੰ ਇੱਕ ਦੋ ਖੜੀਆਂ ਹੀ ਹੁਣ, ਕਿਉਂ ਬਾਈ ਕੋਲ ਪੰਜ ਤੋਂ ਚਾਰ ਟਰਾਲੀਆਂ ਹੁੰਦੀਆਂ ਹੀ ਆ, ਖੜੀ ਹੁੰਦੇ ਆ।
ਹਾਂ, ਇੱਕ ਦੋ ਤਾਂ ਪੀਸ ਖੜੇ ਹੀ ਹੁੰਦੇ ਆ ਜੀ, ਹੁਣ ਆ ਪੰਜ ਤੋਂ ਛੇ ਪੀਸ ਖੜੇ ਆ। ਉਹਦੀ ਨਾਲ ਲੱਡੂ ਵੰਡਣ ਜੋਗੇ ਕਰਦਾ
ਲੈ ਲੱਡੂ ਵੰਡਣ ਜੋਗੇ ਕਰ ਦੂੰਗਾ ਨਾਲ ਦੀ ਨਾਲ।
ਨਾਲ ਦੀ ਨਾਲ।
ਠੀਕ ਹੈ,
ਇਹ ਨਹੀਂ ਹੈ ਵੀ ਅਗਲੇ ਨੂੰ ਕਹਿ ਦਈਏ ਵੀਰੇ ਦਸ ਦਿਨ ਖੜ ਜਾ, ਪੰਦਰਾਂ, ਨਾਲ ਦੀ ਨਾਲ ਅਗਲਾ ਆਵੇ ਆਪਣਾ, ਉਹ ਕੰਮ ਨਹੀਂ ਵੀ ਅੜ ਕੇ ਹੀ ਸੌਦਾ ਕਰਨਾ, ਅੜ ਕੇ ਨਾ ਸੌਦੇ ਹੁੰਦੇ ਨੇ ਨਾ ਕਰਨੇ।
ਨਾਲ ਦੀ ਨਾਲ। ਠੀਕ ਹੈ। ਠੀਕ ਆ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਪਿੰਡ ਕਕਰਾਲਾ ਭਾਈ ਕਾ, ਤੇ ਪਿੱਛੇ ਜਿਹੜੀਆਂ ਟਰਾਲੀਆਂ ਤੁਸੀਂ ਦੇਖੀ ਜਾਂਦੇ ਹੋ ਮਿੱਤਰੋ, ਲਖਵੀਰ ਬਾਈ ਆਪਣੇ ਨਾਲ ਹੀ ਕਰਦਾ ਤਿਆਰ। ਲਖਵੀਰ, ਸਿਹਤਾਂ ਕਾਇਮ ਆ?
ਐਨ ਵਧੀਆ ਜੀ, ਤੁਸੀਂ ਦੱਸੋ, ਹੋਰ ਠੀਕ ਹੋ?
ਪੂਰੇ ਵਧੀਆ। ਤੇ ਟਰਾਲੀਆਂ ਕਰਦਾ ਬੜੀ ਰੀਝ ਨਾਲ ਤਿਆਰ। ਜੇ ਕੋਈ ਵੀਰ ਜਾਂ ਟਰਾਲੀ ਜੀ ਭਾਲੀ ਜਾਂਦਾ ਤਾਂ ਬਾਈ ਨੂੰ ਇੱਕ ਵਾਰੀ ਮੌਕਾ ਦੇ ਦਿਓ। ਮੈਨੂੰ ਐਂ ਦੱਸ ਲਖਵੀਰ, ਸਾਈਜ਼ ਤੇਰੇ ਕੋਲ ਸਾਰੇ ਮਿਲ ਜਾਂਦੇ ਆ?
ਸਾਈਜ਼ ਆਪਣੇ ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਕਈ ਵਾਰ ਮੌਕੇ ਤੇ ਵੀ ਮਿਲ ਜਾਂਦੇ ਆ, ਨਹੀਂ ਵੀ ਮਿਲਦੇ, ਆਪਾਂ ਦਸ ਤੋਂ ਪੰਦਰਾਂ ਦਿਨਾਂ 'ਚ ਤਿਆਰ ਕਰ ਦਿੰਦੇ ਹਾਂ।
ਅਠਾਰਾਂ, ਵੀਹ, ਠੀਕ ਹੈ, ਵੀ ਲਗਭਗ ਦਸ ਫੁੱਟ ਤੋਂ ਚੱਲ ਕੇ ਵੀਹ ਬਾਈ ਫੁੱਟ ਤੱਕ ਟਰਾਲਾ ਮਿਲ ਜਾਂਦਾ।
ਬਾਈ ਫੁੱਟ ਤੱਕ ਆਪਾਂ ਗੱਠਾਂ ਵਾਲਾ ਵੱਡਾ ਵੀ ਕਰ ਦਿੰਦੇ ਆ। ਗੱਠਾਂ ਵਾਲਾ ਆਪਾਂ ਡਬਲ ਹਿੱਸੇ 'ਚ ਬੱਤੀ ਫੁੱਟਾ ਵੀ ਤਿਆਰ ਕਰਿਆ ਪਿਛ ਪਿਛਲੇ ਸੀਜ਼ਨ 'ਚ।
ਅੱਛਾ, ਉਹ ਵੱਡਾ ਹੋ ਜਾਂਦਾ, ਬੱਤੀ ਫੁੱਟਾ ਵੀ ਕਰ ਦਿੰਦਾ ਤਿਆਰ ਜੇ ਗੱਠਾਂ ਵਾਲਾ ਕਰਾਉਣਾ।
ਹਾਂ,
ਤੇ ਹੁਣ ਟਰਾਲੀਆਂ ਤੇ ਆਉਣੇ ਆ ਮਿੱਤਰੋ, ਜਿਵੇਂ ਕਿ ਇਹ ਮੁੱਦੇ ਦੀ ਗੱਲ। ਮੈਨੂੰ ਐਂ ਦੱਸ ਲਖਵੀਰ, ਇਹਦਾ ਸਾਈਜ਼ ਕੀ ਆ trolley ਦਾ?
ਇਹ ਬਾਰਾਂ ਸਾਢੇ ਛੇ ਸਾਈਜ਼ ਆ ਜੀ।
ਬਾਰਾਂ ਸਾਢੇ ਛੇ, ਜਿਹੜਾ ਮਿੱਤਰੋ ਆਮ ਹੀ ਚੱਲਦਾ, ਮੱਸੀ ਹੁੱਕ ਦੇ ਵਿੱਚ ਆ।
ਹਾਂ, ਮੱਛੀ ਹੁੱਕ ਦੇ ਵਿੱਚ ਆ, ਅੱਠ ਇੰਚੀ ਮੱਛੀ ਆ, ਅੱਠ ਇੰਚੀ ਚਾਸੀ ਆ ਜੀ ਇਹਦੀ।
ਹਾਂਜੀ, ਅੱਠ ਇੰਚੀ ਮੱਸੀ ਆ ਤੇ ਅੱਠ ਇੰਚੀ ਹੈਗੀ ਆ ਚਾਸੀ।
ਹਿੱਸਾ ਇਹਦਾ ਚਾਰ ਇੰਚੀ ਚੌਰਸ ਆ ਜੀ, ਦਸ ਨਟੀ ਹੱਬਾਂ ਨੇ ਟਾਟਾ ਦੀਆਂ।
ਠੀਕ ਹੈ, ਚਾਰ ਇੰਚੀ ਹਿੱਸਾ ਜੈਕ ਲੱਗਿਆ ਵਾ ਟਰਾਲੇ ਦੇ।
ਹਾਂ, ਸਿੰਗਲ ਜੈਕ ਆ ਜੀ ਪੱਚੀ ਟਨ ਦਾ, ਦੋ ਫਾੜ ਗਰਾਰੀ ਵਾਲਾ ਡਾਲਾ।
ਠੀਕ ਹੈ, ਦੋ ਫਾਟ ਗਰਾਰੀ ਵਾਲਾ ਡਾਲਾ ਤੇ ਇੱਥੋਂ ਲੱਗੇ ਸੀ ਫੀਚਰ ਹੀ ਗਣਾਉਂਦਾ ਆਉਂਦਾ, ਦਸ ਨਟੀ ਹੱਬ ਆ। ਤੇ ਹੁਣ ਮੈਨੂੰ ਐ ਦੱਸ ਦੇ, ਡਾਲਾ ਤਾਂ ਆ ਗਿਆ ਤਾਂ ਦੋ ਫਾੜ ਵਾਲਾ, ਤੇ ਫਰਸ਼ ਕਿੰਨੇ ਐਮ ਐਮ ਆ?
ਹਾਂਜੀ, ਫਰਸ਼ ਚਾਰ ਐਮ ਐਮ ਦਾ ਟਾਟਾ ਦਾ ਜੀ, ਨਵੇਂ ਨਵੇਂ ਦਸ ਗੇ ਸਾਈਡ ਆ ਜੀ।
ਸਾਈਡਾਂ? ਠੀਕ ਹੈ,
ਬਾਰਾਂ ਵੀ ਲਵਾ ਲੈਂਦੇ ਆ, ਬਾਕੀ ਉਹ ਗਾਹਕ ਦੀ ਡਿਮਾਂਡ ਹੁੰਦੀ ਆ ਮੌਕੇ ਤੇ।
ਠੀਕ ਹੈ, ਠੀਕ ਹੈ। ਤੇ ਬਾਕੀ ਜਿੰਨਾ ਮਟੀਰੀਅਲ ਆ ਇਹ ਆਪਣਾ ਟਾਟਾ ਸੇਲ ਦਾ ਹੁੰਦਾ ਜੀ ਦੂਜਾ?
ਨਹੀਂ, ਇਹ ਐਮ ਸੀ ਦਾ ਜੀ, ਸੇਲ ਦਾ ਨੱਬੇ ਰੁਪਏ ਕਿਲੋ ਆ, ਸਾਰਾ ਸੇਲ ਦਾ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਕਹਿੰਦਾ ਇੱਥੋਂ ਲੈ ਕੇ ਸਾਰਾ A to Z sale ਦਾ ਹੋਊਗਾ, ਇਹ ਨਹੀਂ ਵੀ ਆਹ ਉਹ ਦੇ ਦਿਓ ਜੀ, ਆਹ ਉਹ ਦੇ ਦਿਓ, ਨਾ, ਸਾਰਾ ਮਾਲ ਸੇਲ ਦਾ ਹੋਊਗਾ।
ਉਹ ਨੱਬੇ ਰੁਪਏ। ਹਾਂਜੀ,
ਇਹ ਐਮ ਸੀ ਦਾ, ਐਮ ਸੀ ਦਾ ਹੈਗਾ ਛਿਆਸੀ ਰੁਪਏ ਕਿਲੋ।
ਛਿਆਸੀ ਰੁਪਏ ਕਿਲੋ।
ਜੇ ਕਿਸੇ ਨੇ ਮਿਕਸ ਲਵਾਉਣਾ ਤਾਂ ਸਤਾਸੀ ਰੁਪਏ ਕਿਲੋ ਹੈ, ਐਂਗਲ ਸੇਲ ਦੇ ਲਵਾਉਣੇ ਆ, ਬਾਕੀ ਐਮ ਸੀ ਦਾ ਲਵਾਉਣਾ ਉਹ ਹੈਗਾ ਜੀ ਸਤਾਸੀ ਰੁਪਏ ਕਿਲੋ।
ਠੀਕ ਹੈ, ਠੀਕ ਹੈ।
ਹਾਂ ਜੀ ਹਾਂ,
ਜੇ ਮਿਕਸ ਲਵਾਉਣਾ ਤਾਂ ਸਤਾਸੀ ਆ, ਜੇ ਕੱਲਾ ਐਮ ਸੀ ਲਾਉਣਾ ਤਾਂ ਛਿਆਸੀ ਆ, ਜੇ ਮਿੱਤਰੋ ਸਾਰਾ ਟਾਟਾ ਦਾ ਲਾਉਣਾ ਨੱਬੇ ਆ।
ਉਹ ਛਿਆਸੀ ਆ, ਸਾਰਾ ਸੇਲ ਦਾ ਲਾਉਣਾ ਨੱਬੇ ਆ।
ਤੇ ਇਹਦਾ ਸਾਈਜ਼ ਕੀ ਆ?
ਇਹ ਆ ਗਈ ਚੌਦਾਂ ਸੱਤ,
ਚੌਦਾਂ ਸੱਤ ਸਾਈਜ਼ ਦੇ ਵਿੱਚ ਆ, ਅੱਠ ਦਸ ਇੰਚੀ ਆ ਗਈ ਹੁੱਕ।
ਦਸ ਇੰਚ ਆ, ਦਸ ਇੰਚੀ ਚਾਸੀ ਆ ਗਈ ਜੀ, ਅੱਠ ਇੰਚੀ ਹੁੱਕ ਆ ਗਈ।
ਠੀਕ ਹੈ, ਅੱਠ ਇੰਚੀ ਹੁੱਕ ਆ ਗਈ। ਠੀਕ ਹੈ,
ਇਹਦੇ ਐਂਗਲ ਸੇਲ ਦੇ ਨੇ ਜੀ। ਆਹ ਦੇਖੋ ਮੋਹਰ,
ਠੀਕ ਹੈ, ਇੱਧਰਲੇ ਪਾਸੇ ਮੋਹਰਾਂ ਚੈੱਕ ਕਰਾ ਦੀ।
ਆਹ ਦੇਖੋ, ਆਹ ਸੇਲ ਦੀ ਮੋਹਰ ਲੱਗ ਰਹੀ ਹੈ ਨੇ, ਆਹ ਇੱਕ ਆ ਲੱਗ ਰਹੀ।
ਹਾਂਜੀ, ਠੀਕ ਹੈ,
ਇਹ ਕਈ ਐਂਗਲਾਂ ਤੇ ਸੇਲ ਦੀ ਮੋਹਰ ਆ।
ਠੀਕ ਹੈ, ਕਈ ਐਂਗਲਾਂ ਤੇ।
ਇਹ ਮਿਕਸ ਮਾਲ ਚ ਆ। ਇਹਦਾ weight ਹੈਗਾ ਜੀ ਛੱਬੀ ਪਲੱਸ।
ਠੀਕ ਹੈ, ਇਹਦਾ weight ਕਿੰਨਾ
ਇਹ ਹੈਗੀ ਆ ਵੀਹ ਕੁਆਂਟਲ ਪਲੱਸ ਆ ਜੀ, ਵੀਹ ਤੋਂ।
ਤੇ ਇਹਦਾ ਰੇਟ?
ਇਹਦਾ ਇੱਕ ਸੱਤਰ, ਬਾਰਾਂ ਸਾਢੇ ਛੇ ਦਾ ਇੱਕ ਲੱਖ ਸੱਤਰ।
ਬਾਰਾਂ ਸਾਢੇ ਛੇ ਦਾ ਹੈਗਾ ਜੀ, ਇੱਕ ਸੱਤਰ। ਤੇ ਇਹਦਾ ਵਜਨ ਕਿੰਨਾ ਹੁਣ?
ਇਹ ਛੱਬੀ ਪਲੱਸ weight ਆ ਜੀ। ਇਹਦਾ ਰੇਟ ਆ ਦੋ ਲੱਖ ਪੱਚੀ ਹਜ਼ਾਰ ਰੁਪਈਆ।
ਤੇ ਇਹਦੀਆਂ ਜੇ ਸਾਈਡਾਂ ਦੀ ਆਪਾਂ ਗੱਲ ਕਰੀਏ ਕਿੰਨੇ ਗੇਜ ਨੇ?
ਸਾਈਡਾਂ ਦਸ ਗੇਜ, ਫਰਸ਼ ਚਾਰ ਐਮ ਐਮ ਦਾ।
ਚਾਰ ਐਮ ਐਮ ਦਾ ਫਰਸ਼ ਆ, ਸਾਈਡਾਂ ਹੈਗੀਆਂ ਦਸ ਗੇਜ।
ਇਹ ਸਾਰਾ ਲੇਜ਼ਰ ਕਟਿੰਗ ਚ ਆ ਜੀ। ਦੇਖੋ, ਸੀ ਐਨ ਸੀ ਕਟਿੰਗ ਹੁੰਦੀ ਆ।
ਤੇ ਮਾਲ ਸਾਰਾ ਲੇਜ਼ਰ ਕਟਿੰਗ ਨਾਲ ਲੱਗਿਆ ਵਾ। ਇਧਰਲੇ ਪਾਸੇ ਮਿੱਤਰੋ ਲਖਵੀਰ ਨੇ ਪਿਸਤੌਲ ਪਸਤੂਲ ਪੂਰੇ ਲਾਏ ਪਏ ਆ।
ਸਾਰਾ ਕੁਝ A to Z, ਜੋ ਗਾਹਕ ਦੀ ਡਿਮਾਂਡ ਹੁੰਦੀ ਆਪਾਂ ਮੌਕੇ ਤੇ ਵੀ ਕਟਵਾ ਕੇ ਲਾ ਦਿੰਦੇ ਆ।
ਠੀਕ ਹੈ, ਕਟਵਾ ਕੇ ਮੌਕੇ ਤੇ ਵੀ ਲੱਗ ਜੂ।
ਹਾਂ ਹਾਂ,
ਬਾਕੀ ਯਾਰ ਇੱਥੇ ਤਾਂ ਲੱਗਣਾ ਹੀ ਲੱਗਣਾ, ਇੱਧਰ ਹੁੱਕ ਦੇ ਹੇਠਾਂ ਵਾਲੇ ਪਾਸੇ ਵੀ ਪੂਰਾ ਸੋਹਣਾ ਕਰਿਆ ਵਾ ਕੰਮ।
ਸਾਰਾ A to Z mall laser cutting ਦਾ ਜੀ।
ਠੀਕ ਹੈ, ਤੇ ਇਹਦਾ ਰੇਟ ਕਿੰਨਾ ਦੱਸਿਆ ਉੱਕਾ ਬੁੱਕਾ?
ਦੋ ਲੱਖ ਪੱਚੀ ਹਜ਼ਾਰ ਰੁਪਇਆ, ਸਣੇ ਟਾਇਰ, ਸਣੇ ਵੀਲ ਕੱਪ, ਜਿਵੇਂ ਇਹ ਕੰਪਲੀਟ ਖੜੀ ਆ।
ਠੀਕ ਹੈ, ਠੀਕ ਹੈ, ਜਿਵੇਂ ਕੰਪਲੀਟ ਖੜੀ ਹੈ।
ਜੇ ਕਿਸੇ ਨੇ ਟਾਇਰ ਨਹੀਂ ਲੈਣੇ ਤਾਂ ਦਸ ਹਜ਼ਾਰ ਰੁਪਇਆ ਘਟ ਜਾਂਦਾ ਜੀ।
ਠੀਕ ਹੈ, ਉੱਕਾ ਬੁੱਕਾ ਲੈ ਕੇ ਜਾਣਾ ਉਵੇਂ ਲੈ ਜਾਓ। ਤੇ ਮਿੱਤਰੋ ਤੋਲ ਦੇ ਵਿੱਚ ਇਹ ਕਿੰਨਾ ਪੈ ਜੂ?
ਤੋਲ ਕੇ ਇਹ ਸਤਾਸੀ ਰੁਪਏ ਕਿਲੋ ਜੀ।
ਸਤਾਸੀ ਰੁਪਏ ਕਿਲੋ। ਤੇ ਲੋਕ ਆ ਵੀ ਲਾਤੇ ਇਧਰਲੇ ਪਾਸੇ।
ਹਾਂ, ਡਬਲ ਲੌਕ ਦੋਨੋਂ ਸਾਈਡ, ਹਰੇਕ ਟਰਾਲੀ ਦੇ ਦੋਨੋਂ ਸਾਈਡ ਲੌਕ ਲੱਗੀ ਹੁੰਦੇ ਆ।
ਠੀਕ ਹੈ, ਵੀ ਜੇ ਜੈਕ ਲੱਗਿਆ ਹੀ ਨਹੀਂ ਹੈਗਾ ਟਰਾਲੀ ਹਿੱਲੀ ਜਾਊ।
ਇਹ ਮੈਂ ਕਹਿੰਦਾ ਜਮੀ ਵੀ ਨਹੀਂ।
ਠੀਕ ਹੈ, ਡਬਲ ਜੈਕ ਆ ਤੇ ਹਿੱਸਾ ਇਹਦੇ ਗੋਲ ਲੱਗਿਆ ਜੀ, ਪੰਜ ਇੰਚੀ ਗੋਲ ਹਿੱਸਾ ਲੱਗਿਆ ਡਬਲ ਜੈਕ ਦੇ ਵਿੱਚ ਆ।
ਹਾਂ, ਡਬਲ ਜੈਕ ਆ ਜੀ ਇਹ, ਪੰਦਰਾਂ ਪੰਦਰਾਂ ਟਨ ਦੇ ਜੈਕ ਨੇ, ਪੰਜ ਇੰਚੀ ਗੋਲ ਆ।
ਤੇ ਹੇਠਾਂ ਪਾਸੋਂ ਵੀ ਸਫਾਈ ਚੈੱਕ ਕਰ ਸਕਦੇ ਹੋ। ਤੇ ਸਫਾਈ ਦੀ ਜਦੋਂ ਗੱਲ ਆਈ ਗਈ, ਇਧਰਲੇ ਪਾਸੇ ਖੜਾ ਟਰਾਲਾ ਤੇ ਪ੍ਰਾਈਮਰ ਵੱਜਿਆ ਵਾਲੇ,
ਹਾਂ, ਸਿਰਫ ਪ੍ਰਾਈਮਰ ਵੱਜਿਆ ਹੋਇਆ ਇਹ ਤੇ।
ਪ੍ਰਾਈਮਰ ਵੀ ਪਤੰਦਰਾ ਪੇਂਟ ਵਰਗੀ ਮਾਰਿਆ ਪਿਆ।
ਪ੍ਰਾਈਮਰ ਦੀ ਵੀ ਕੁਆਲਿਟੀ ਚੈੱਕ ਕਰ ਲਓ।
ਤੇ ਬਾਕੀ ਪ੍ਰਾਈਮਰ ਦੀ ਕੁਆਲਿਟੀ ਦੇਖੋ, ਇਧਰਲੇ ਪਾਸੇ ਵੈਲਡਿੰਗ ਵਾਲੀ ਕੁਆਲਿਟੀ ਦੇਖੋ।
ਵੈਲਡਿੰਗ ਦੀ ਕੁਆਲਿਟੀ ਆਪਾਂ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਹਾਂ ਟਰਾਲੀ 'ਚ, ਇਹੋ ਜੀ ਕੋਈ ਗੱਲ ਨਹੀਂ।
ਠੀਕ ਹੈ,
ਅਗਲਾ ਬੇਸ਼ੱਕ ਫੋਨ ਕਰਕੇ ਕਹਿ ਦੇ ਵੀ ਵੀਰੇ ਮੈਂ ਟਰਾਲੀ ਬਣੀ ਹੋਈ ਦੇਖਣੀ ਆ।
ਠੀਕ ਹੈ, ਵੀ ਸਫਾਈ ਪੂਰੀ ਇੱਕ ਨੰਬਰ ਹੀ ਮਿਲੂ।
ਹਾਂ, ਆਪਾਂ ਬਣੀ ਹੋਈ ਟਰਾਲੀ ਵੀ ਦਿਖਾ ਦਿੰਦੇ ਹਾਂ।
ਤੇ ਕਟਿੰਗ ਲਾ ਕੇ ਇਕੱਲਾ ਇਹ ਨਹੀਂ ਹੈਗਾ ਮੇਰੇ ਤੋਂ, ਲੇਜ਼ਰ ਵਾਲੇ ਨਾਲ ਆਹ ਮਾਲ ਲੱਗਿਆ ਵਾ। ਇਧਰਲੇ ਪਾਸੇ ਆ ਕੁੰਡੇ ਜਾਂ ਕੁੰਡਿਆਂ ਦੇ ਵਿੱਚ ਵੀ ਡਿਜ਼ਾਈਨ ਪਾਏ ਪਏ ਆ, ਇੱਧਰ ਵੱਧ ਪਤਾ ਲੱਗਦਾ।
ਹਾਂ, ਆਹ ਦੇਖੋ, ਆਹ ਪੱਤੀਆਂ ਸਾਰੀਆਂ ਲੇਜ਼ਰ ਕਟਿੰਗ 'ਚ ਨੇ ਜੀ, ਸਿੰਪਲ ਨਹੀਂ ਹੈ।
ਠੀਕ ਹੈ, ਮਾਲ ਸਾਰਾ ਲੇਜ਼ਰ ਕਟਿੰਗ ਵਾਲਾ ਲੱਗਿਆ ਵਾ।
ਸਾਰਾ ਲੇਜ਼ਰ। ਉਹ ਦੇਖੋ ਜੀ, ਘੋੜੇ ਘਾੜੇ ਸਾਰਾ A to Z laser cutting ਆ
ਠੀਕ ਹੈ, ਟੂਲ ਬਾਕਸ ਵੀ ਲਾਤਾ ਤੇ ਰੀਲਾਂ ਵੀ ਲੱਗੀਆਂ ਹੋਈਆਂ ਦੋਨੇ ਟਰਾਲੀਆਂ ਦੇ ਅੱਗੇ ਅਗਲੇ ਪਾਸੇ।
ਸਾਰੀਆਂ ਦੇ, A to Z ਸਾਰੀਆਂ ਦੇ ਰੀਲਾਂ ਲੱਗੀਆਂ ਹੋਣਗੀਆਂ ਜੀ।
ਠੀਕ ਹੈ, ਵੀ ਪ੍ਰਬੰਧ।
ਬਾਰਾਂ, ਚੌਦਾਂ, ਸੋਲਾਂ ਜਿਹੜੀ ਮਰਜ਼ੀ ਲੈ ਲਓ, ਉਹਦੇ ਰੀਲਾਂ ਲੱਗੀਆਂ ਹੀ ਹੋਣਗੀਆਂ।
ਠੀਕ ਹੈ,
ਹਾਂ ਜੀ, ਇਹਦੀ ਹੁਣ ਆ ਬਿੱਡੀ 'ਚ ਫਰਕ ਪੈ ਗਿਆ ਜੀ, ਇਹਦਾ ਡਿਜ਼ਾਈਨ ਹੋਰ ਆ, ਉਹਦਾ ਹੋਰ ਆ।
ਠੀਕ ਹੈ, ਡਿਜ਼ਾਈਨ ਹੋਰ ਆ। ਡਿਜ਼ਾਈਨ ਕਿੰਨੇ ਕੁ ਹੁੰਦੇ ਆ ਫਿਰ ਆਪਣੇ ਕੋਲ ਜਿਵੇਂ ਆਹ ਚੀਜ਼ ਦੇ ਵਿੱਚ?
ਡਿਜ਼ਾਈਨ ਤਾਂ ਜਿਹੜਾ ਜਿਹੜਾ ਮਰਜ਼ੀ ਕਢਵਾ ਲਿਆ ਚਾਹੇ ਅਗਲਾ।
ਜਿਹੜਾ ਮਰਜ਼ੀ ਕਢਵਾ ਲਿਓ ਜਾਂ ਡਿਜ਼ਾਈਨ ਆ ਕੇ। ਤੇ ਸਾਈਡਾਂ ਦੀ ਸਾਈਜ਼ ਕੀ ਆ ਸਾਈਡਾਂ ਵਾਲਾ?
ਇਹ ਸਵਾ ਦੋ ਵਾੜ ਆ, ਢਾਈ ਫੁੱਟਾ ਬੈੱਡ ਆ ਜੀ।
ਸਵਾ ਦੋ ਫੁੱਟ ਬਾੜਾ, ਢਾਈ ਫੁੱਟਾ ਬੈੱਡ ਆ। ਤੇ ਆਹ ਟਰਾਲੀ ਦਾ ਸਾਈਜ਼ ਸੋਲਾਂ ਸੱਤ ਸਾਈਜ਼ ਦੇ ਵਿੱਚ ਆ।
ਇਹਦਾ ਸਾਈਜ਼ ਆ ਜੀ ਸੋਲਾਂ ਸੱਤ।
ਟਾਟਾ ਦੀਆਂ ਹੱਬਾਂ ਨੇ ਦਸ ਨਟੀ, ਹਿਸ ਪੰਜ ਇੰਚੀ ਗੋਲ ਐਕਸਲ ਲੱਗੇ ਵੇ ਆ ਵਿੱਚ।
ਹਾਂ, ਪੰਜ ਇੰਚੀ ਐਕਸਲ ਆ ਗੋਲ। ਇਹਦੇ ਇਹਦੇ ਜਿਹੜੇ ਐਂਗਲ ਨੇ ਸੇਲ ਦੇ ਆ ਜੀ।
ਹਾਂਜੀ, ਐਂਗਲ ਲੱਗਿਆ ਸੇਲ ਦੇ ਤੇ ਫਰਸ਼ ਵੀ ਦਾ ਹੈਵੀ ਲੱਗਦਾ ਇਹਨਾਂ ਨੂੰ, ਛੇ ਐਮ ਐਮ ਦਾ ਫਰਸ਼ ਆ ਤੇ ਇਹ ਜੇ ਹੁਣ ਵਰਕ ਹੈ ਤੇ ਬੈੱਡਾਂ ਇਸ ਲੋਟ ਲੱਗਣਾ ਇਹਨਾਂ ਨੂੰ ਹਜੇ।
ਫਰਸ਼ ਇਹਦਾ ਛੇ ਐਮ ਐਮ ਦਾ। ਹਾਂ ਹਾਂ, ਹਾਲੇ ਜਾਲੀ ਇਹ ਤੇ ਲੱਗਣੀ ਆ।
ਠੀਕ ਹੈ, ਜਾਲੀ ਇਹਦੇ ਤੇ ਲੱਗਣੀ ਵਾਲੇ।
ਹਾਂ, ਸੇਮ ਜਾਲੀ ਲੱਗਣੀ ਆ ਐਵੇਂ। ਉਹ ਤਾਂ ਅਗਲੇ ਦੀ ਡਿਮਾਂਡ ਆ ਵੀ ਪੇਂਟ ਕਿਹੜਾ ਕਰਾਉਣਾ ਮੌਕੇ ਤੇ।
ਠੀਕ ਹੈ, ਠੀਕ ਹੈ। ਤੇ ਇੱਧਰਲੇ ਪਾਸੇ ਦੇਖ ਸਕਦੇ ਹੋ ਮਿੱਤਰੋ, ਬੈੱਡ ਬੁੱਡ ਲਾ ਕੇ ਟਰਾਲੀ ਪੂਰੀ ਰੈਡੀ ਆ ਡਿਲੀਵਰੀ ਵਾਸਤੇ। ਤੇ ਜੇ ਆਪਾਂ ਪੇਂਟ ਵਾਲੀ ਕੁਆਲਿਟੀ ਦੀ ਗੱਲ ਕਰੀਏ, ਪੇਂਟ ਆਪਾਂ ਕਿਹੜਾ ਕਰਦੇ ਆ?
ਐਸਪਾ ਐਸਪਾ ਦਾ ਪੇਂਟ ਕਰ।
ਐਸਪਾ ਦਾ ਪੇਂਟ ਕਰਦਾ ਵੀਰ। ਤੇ ਜਿਵੇਂ ਟਰਾਲੀ ਲਖਵੀਰ ਇੱਥੋਂ ਲੈ ਗਿਆ ਆ, ਚੌਦਾਂ ਸੱਤ ਦੇ ਵਿੱਚ ਆ ਗਈ,
ਹਾਂ ਹਾਂ, ਚੌਦਾਂ ਸੱਤ ਆ ਇਹ ਇਹ ਸਾਰੀ ਐਮ ਸੀ ਦੀ ਆ।
ਇਹ ਸਾਰੀ ਐਮ ਸੀ ਦੀ ਆ।
ਹਾਂਜੀ ਹਾਂ, ਇਹਦਾ ਵੀ ਛੱਬੀ ਪਲੱਸ weight ਆ।
ਤੇ ਇਹਦਾ ਵਜਨ ਵੁਜਨ ਕਿੰਨਾ ਫਿਰ? ਛੱਬੀ ਪਲੱਸ weight ਹੈ ਇਹਦਾ।
weight ਚੌਦਾਂ ਦਾ ਛੱਬੀ ਪਲੱਸ ਹੀ, ਉਹ ਅਗਲੇ ਦੀ ਮਰਜ਼ੀ ਆ ਵੀ ਛੱਬੀ ਤੋਂ ਕਿੰਨਾ ਉੱਤੇ ਕਰਾਉਣਾ।
ਠੀਕ ਹੈ, ਕਿੰਨਾ ਉੱਤੇ ਕਰਾਉਣਾ।
ਉਹ ਜਿਵੇਂ ਜਿਵੇਂ weight ਵਧੀ ਜਾਣਾ, ਰੇਟ ਵਧੀ ਜਾਣਾ।
ਠੀਕ ਹੈ। ਤੇ ਇਹਦੇ ਤੇ ਤਾਂ ਲੋਗੋ ਵੀ ਸਾਡੇ ਵਾਲੇ ਲਾਈ ਬੈਠਾ, YouTube, Facebook, Insta ਨਾਲ farmer ਲਿਖਿਆ ਵਿਚਾਲੇ।
ਸਾਰਾ A to Z ਜਿਹੜੀ ਅੱਗੇ ਦੇਖੀ ਆ ਉਹਦੀ ਵੀਡੀ ਹੋਰ ਸੀ, ਇਹਦੀ ਹੋਰ ਆ ਸਾਰ।
ਠੀਕ ਹੈ, ਅੱਡੋ ਅੱਡੀ ਡਿਜ਼ਾਈਨ ਨੇ, ਚਾਰ ਟਰਾਲੀਆਂ ਤੁਹਾਨੂੰ ਦਿਖਾਈਆਂ, ਪੰਜ ਅੱਡੋ ਅੱਡੀ ਨੇ ਸਾਰੀਆਂ।
ਹਾਂ
ਤੇ ਜਿਵੇਂ ਆ ਸੋਲਾਂ ਸੱਤ ਸਾਈਜ਼ ਦੇ ਵਿੱਚ ਆ ਲਖਵੀਰ, ਇਹਦਾ ਵਜਨ ਕਿੰਨਾ?
ਹਾਂਜੀ, ਇਹਦਾ ਤੀਹ ਪਲੱਸ weight ਹੋਊਗਾ ਜੀ।
ਠੀਕ ਹੈ, ਤੀਹ ਪਲੱਸ weight ਹੈ ਜੀ ਇਹਦਾ।
ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ ਰੈਡੀ ਆ ਜੀ ਇਹ, ਐਨ ਪੇਂਟ ਕਰਕੇ, ਜਾਲੀ ਲਾ ਕੇ, ਸਟicker ਲਾ ਕੇ, ਲਾਈਟਾਂ ਲਾ ਕੇ, ਅਗਲੇ ਨੂੰ ਬਸ ਜਾ ਕੇ ਅਗਲੇ ਨੇ ਟਰੈਕਟਰ ਦੇ ਮਗਰ ਹੀ ਪਾਉਣੀ।
ਠੀਕ ਹੈ, ਠੀਕ ਹੈ। ਇਹ ਲਾਈਟਾਂ ਲੂਟਾਂ ਲੱਗਣਗੀਆਂ ਇੱਥੋਂ, ਜਗਮਗ ਜਗਮਗ ਕਰਨ ਲਾਏਗਾ ਪੂਰਾ।
ਇਹ ਮੈਂ ਕਹਿੰਦਾ ਜੀ A to Z ਪੂਰੀ ਜਗਮਗ ਜਗਮਗ ਕਰਾ ਕੇ ਦਵਾਂਗੇ।
ਠੀਕ ਹੈ। ਤੇ ਇਹਦਾ ਸਾਈਜ਼ ਹੁਣ ਇਹਦੇ ਵੀ ਪ੍ਰਾਈਮਰ ਆ, ਇਹ ਵੀ ਪ੍ਰਾਈਮਰ ਵੱਜਿਆ ਵਾ, ਪੇਂਟ ਲੱਗਦਾ ਦੇਖਣ ਨੂੰ ਪੂਰਾ।
ਇਹ ਬਾਰਾਂ ਸਾਢੇ ਛੇ ਪ੍ਰਾਈਮਰ ਆ ਜੀ, ਇਹ ਵੀ ਦੇਖਣ ਨੂੰ ਪੇਂਟ ਲੱਗਦਾ ਪਰ ਪ੍ਰਾਈਮਰ ਆ।
ਇਹਦਾ ਸਾਈਜ਼ ਕੀ ਆ?
ਇਹ ਬਾਰਾਂ ਸਾਢੇ ਛੇ ਆ ਜੀ।
ਬਾਰਾਂ ਸਾਢੇ ਛੇ ਸਾਈਜ਼ ਦੇ ਵਿੱਚ ਆ ਤੇ ਲੋਕ ਲੂਕ ਇਹਦੇ ਵੀ ਲੱਗੇ ਵੇ ਉਵੇਂ।
ਸਾਰਾ ਕੁਝ A to Z ਲੱਗਿਆ ਹੀ ਹੋਊਗਾ ਜੀ ਹਰੇਕ ਟਰਾਲੀ ਦੇ।
ਠੀਕ ਹੈ,
ਵੀਲ ਬੂਲ ਕੱਪ ਸਾਰੇ ਲਾ ਕੇ ਦਵਾਂਗੇ ਜੀ ਆਪਾਂ।
ਵੀਲ ਕੱਪ ਲੱਗੇ ਹੋਣਗੇ। ਬਾਕੀ ਇਹਦਾ ਹਿੱਸਾ ਆ ਗਿਆ ਚਾਰ ਇੰਚੀ,
ਚਾਰ ਇੰਚੀ ਚੌਰਸ ਹਿੱਸਾ ਜੀ, ਪੱਚੀ ਟਨ ਦਾ ਪੰਪ ਆ,
ਪੱਚੀ ਟਨ ਦਾ ਪੰਪ ਆ ਜੀ, ਚਾਰ ਇੰਚੀ ਚੌਰਸ ਹਿੱਸਾ, ਬਾਰਾਂ ਸਾਢੇ ਛੇ ਦੀ ਜਿਵੇਂ ਕਹਦੀਏ ਡਿਮਾਂਡ ਅੱਜ ਦੀ ਕਿਹੜੀ ਵੱਧਦੀ ਜਾਂਦੀ ਆ ਪੂਰੀ, ਹਰੇਕ ਕੰਮ ਦੇ ਵਿੱਚ ਆ ਜਾਂਦੀ ਹੈ ਇਹ ਟਰਾਲੀ।
ਸਿੰਗਲ ਪੰਪ ਆ।
ਤੇ ਅੱਗੇ ਆ ਗਿਆ ਚੌਦਾਂ ਸੱਤ, ਸੋਲਾਂ ਸੱਤ, ਅਠਾਰਾਂ ਸੱਤ, ਜਿਹੜੀ ਮਰਜ਼ੀ ਲੈ ਜਾਓ ਜਾਂ ਟਰਾਲੀ ਬਾਈ ਤੋਂ।
ਹਾਂਜੀ ਹਾਂ, ਜਿਹੜੀ ਮਰਜ਼ੀ ਲੈ ਜਾਓ, ਔਰ ਮੰਜੇ ਭਰ ਕੇ ਦਵਾਂਗੇ ਜੀ। ਹੁਣ ਉਹ ਦੇਖੋ, ਉਹ ਪਿੱਛੇ ਟਰਾਲੀ ਦਾ ਮੰਜਾ ਭਰਿਆ ਹੋਇਆ, ਉਹ ਦੇਖੋ ਜਿਵੇਂ ਮਰਜ਼ੀ ਖੋਲਿਆ ਵਿਆ ਵੀ ਆ,
ਠੀਕ ਹੈ, ਠੀਕ ਹੈ। ਇੱਧਰਲੇ ਪਾਸੇ ਭਰਿਆ ਤਾਂ ਭਰਿਆ, ਇਹ ਤਾਂ ਖੋਲਿਆ ਵਾ ਵੀ ਆ। ਤੇ ਇੱਧਰਲੇ ਪਾਸੇ ਦੇਖੋ ਮਿੱਤਰੋ, ਇਹਦੇ ਜੇ ਕਹਿੰਦੇ ਆਹ ਮਾਲ ਆ ਜਿਹੜਾ, ਆਹ ਤਾਂ ਲੱਗੇ ਹੀ ਆ ਲੇਜ਼ਰ ਕਟਿੰਗ ਦੇ ਨਾਲ। ਇੱਧਰਲੇ ਪਾਸੇ ਕੁੰਡਾ ਵੀ ਲੇਜ਼ਰ ਕਟਿੰਗ ਵਾਲਾ ਲਾਈ ਬੈਠਾ, ਦੇਖ ਕਰੋ ਚੈੱਕ।
ਸਾਰਾ A to Z ਆ।
ਆਹ ਤਾਂ ਇਹ ਸੰਤਾਲੀਆਂ ਤਾਂ ਜਿਵੇਂ ਕਿਹੜੀਆਂ ਨਾਰਮਲ ਗੱਲ ਆ ਗਈ, ਤਾਂ ਪਤੰਦਰ ਕੁੰਡੇ ਕਾਂਡੇ ਵੀ ਲਾਈ ਬੈਠਾ, ਲੇਜ਼ਰ ਚਲਾਈ ਬੈਠਾ।
ਨਾਰਮਲ ਆ। ਇਹਦਾ ਕੁੰਡੇ ਵੀ ਲੇਜ਼ਰ ਚ ਆਉਂਦੇ ਆ ਜੀ।
ਤੇ ਠੀਕ ਹੈ,
ਇਹਦਾ ਡਿਜ਼ਾਈਨ ਹੋਰ ਆ ਨਾ ਕੁੰਡੇ ਦਾ, ਉਹ ਟਰਾਲੀ ਦਾ ਦੇਖੋ ਉਹਦਾ ਹੋਰ ਆ।
ਇਹਦੇ ਕੁੰਡੇ ਦਾ ਹੋਰ ਡਿਜ਼ਾਈਨ ਆ, ਕਿਆ ਬਾਤ ਹੈ। ਤੇ ਮੰਜਾ ਭਰਿਆ ਵਾ ਨਾਲ ਹਨਾ।
ਮੰਜਾ ਮੈਂ ਕਹਿੰਦਾ ਜੀ ਅਗਲੇ ਨੇ ਜਿੱਥੇ ਦੂਰ ਜਾਣਾ, ਕਈ ਵਾਰ ਮੰਡੀ 'ਚ ਟਾਈਮ ਲੱਗ ਜਾ, ਅਗਲਾ ਟੌਰ ਨਾਲ ਬਹਿ ਕੇ ਰੋਟੀ ਖਾਵੇ, ਪਾਣੀ ਪੀਵੇ, ਬਹਿ ਸਕਦਾ ਅਗਲਾ, ਪੈ ਵੀ ਸਕਦਾ।
ਠੀਕ ਹੈ, ਜਿਵੇਂ ਮਰਜੀ ਪੈ ਵੀ ਸਕਦਾ।
ਹਾਂ ਜੀ ਹਾਂ, ਕਈ
ਤੇ ਜੇ ਕਿਸੇ ਪਾਸੇ ਤੈਂ ਕਰਕੇ ਇਕੱਠਾ ਕਰਨਾ, ਇੱਥੇ ਆਹ ਲੋਕ ਪੈ ਜੂ, ਚੁੱਪ ਕਰਕੇ ਆਹ ਪਿਆ ਲੋਕ ਲੈ, ਇੱਥੋਂ ਆਹ ਕਸਿਆ ਜਾਊ।
ਬਸ ਆ ਕਸੇ ਜਾਣੀ ਆ, ਬਸ ਬੰਦ ਹੋ।
ਚਲੋ ਜੀ ਮੰਜਾ ਸਾਈਡ ਤੇ। ਠੀਕ ਹੈ ਯਾਰ, ਖੂਬੀਆਂ ਸਾਰੀਆਂ ਤੇਰੇ ਬੇਲਚੇ ਬੁਲਚੇ ਸਾਰੇ ਲੱਗੇ ਵੇ ਆ।
ਸਾਰਾ ਕੁਝ A to Z ਲਾ ਰੱਖਿਆ ਜੀ ਬੇਲ 'ਚ।
ਤੇ ਬੈੱਡ ਬਹੁਤ ਸੋਹਣਾ ਤਿਆਰ ਕਰਦਾ ਬਾਈ ਲਖਵੀਰ। ਇਹ ਸਵਾ ਦੋ ਫੁੱਟ ਬਾੜ ਆ ਗਈ, ਢਾਈ ਫੁੱਟਾ ਬੈੱਡ ਆ ਗਿਆ ਵੀ ਹਨਾ, ਢਾਈ ਫੁੱਟਾ ਬੈੱਡ ਆ ਜੀ, ਬੈੱਡ ਵੀ ਪੂਰਾ ਹੈਵੀ ਹੁੰਦਾ ਨਾਲ।
ਹਾਂ ਜੀ ਹਾਂ, ਬੈੱਡ ਤੇ ਬੈੱਡ 'ਚ ਵੀ ਹਰੇਕ ਟਰਾਲੀ ਦੇ ਤਬਦੀਲੀ ਹੋਊਗੀ ਹੋਊਗੀ। ਹੁਣ ਇਹਦੇ ਦੇਖ ਲਓ ਬਲਦ ਡੂਲਕਸ ਮਾਡਲ ਤੇ ਘੋੜਾ।
ਠੀਕ ਹੈ।
ਤੇ ਅਗਲੀ ਦਾ ਦੇਖੋ ਜੀ, ਅਗਲੀ ਦਾ ਦੇਖੋ, ਇਹਦੇ ਗੋਲ ਪਲੇਟਾਂ, ਪੰਜਾਬ ਦਾ ਲੋਗੋ ਆ ਗਿਆ।
ਇਧਰਲੇ ਪਾਸੇ ਉਹ ਆ ਗਏ। ਠੀਕ ਹੈ, ਠੀਕ ਹੈ। ਤੇ ਜੇ ਬੈੱਡ ਉੱਪਰਲਾ ਵੀ ਚੱਕਣ ਵਾਸਤੇ ਆ, ਨਾਲ ਲਈਆਂ ਪਈਆਂ ਪੱਤੀਆਂ ਉਵੇਂ ਇਧਰੋਂ ਨਟ ਖੋਲ ਕੇ।
ਇਹ ਪਿਛਲਾ ਡਾਲਾ ਖੋਲਦੇ ਆ ਜੀ ਜਦੋਂ ਆਹ ਲੋਕ ਲੱਗ ਜਾਂਦਾ, ਜਿਵੇਂ ਜਿਵੇਂ ਖੋਲਾਂਗੇ ਉਵੇਂ ਉਵੇਂ ਲੋਕ ਲੱਗ ਜਾਣਾ।
ਠੀਕ ਹੈ, ਜਿੰਨਾ ਕੁ ਚੱਕਣਾ ਉਨੇ ਲੋਕ ਪਈ ਜਾਣਗੇ ਵਿੱਚ।
ਹਾਂ ਜੀ ਹਾਂ,
ਠੀਕ ਹੈ। ਤੇ ਲਖਵੀਰ ਮੈਨੂੰ ਐ ਦੱਸ, ਜਿਵੇਂ ਤੂੰ ਟਰਾਲੀ ਤਿਆਰ ਕਰਤੀ ਆ ਬਾਰਾਂ ਸਾਢੇ ਛੇ ਆ ਜਾਂ ਚੌਦਾਂ ਸਾਢੇ ਚੌਦਾਂ ਸੱਤ ਹੋ ਗਈ ਹਨਾ, ਇਹਦੀ ਜਦੋਂ ਤੇਥੋਂ ਨਵੀਂ ਬੰਦਾ ਬਣਵਾ ਕੇ ਲੈ ਗਿਆ, ਆਪਣੀ ਕਿੰਨੇ ਕੁ ਟਾਈਮ ਦੀ ਗਾਰੰਟੀ ਵਾਰੰਟੀ ਹੁੰਦੀ?
ਇਹ ਚੌਦਾਂ ਜੀ। ਹਾਂ ਜੀ ਹਾਂ,
ਹਿੱਸੇ ਨੂੰ ਤਾਂ ਜੇ ਆਪਾਂ ਗੱਲ ਕਰੀਏ ਹੁੰਦੀ ਕੁਛ ਨਹੀਂ।
ਮੈਂ ਕਹਿੰਦਾ ਜੀ ਕੋਈ ਦਿੱਕਤ ਆਉਂਦੀ ਹੋਈ ਨਹੀਂ ਕਿਸੇ ਨੂੰ।
ਠੀਕ ਹੈ,
ਆਪਾਂ ਜਿੰਨੀਆਂ ਟਰਾਲੀਆਂ ਦਿੱਤੀਆਂ ਨੇ ਪਹਿਲਾਂ ਵੀ ਤੁਹਾਡੇ ਪੇਜ ਤੋਂ ਆਪਾਂ ਵੀਡੀਓ ਪਵਾਈ, ਤੁਹਾਡੇ ਪੇਜ ਤੋਂ ਪਹਿਲਾਂ ਵੀ ਵੀਡੀਓ ਪਵਾਈ ਸੀ ਆਪਾਂ ਤਿੰਨ ਤੋਂ ਚਾਰ ਮਹੀਨੇ ਪਹਿਲਾਂ, ਆਪਾਂ ਨੂੰ ਬਹੁਤ ਘੈਂਟ ਰਿਜ਼ਲਟ ਮਿਲਿਆ ਉਹ ਚੀਜ਼ ਦਾ, ਤੇ ਆਪਣੇ ਕਿਸਾਨ ਭਰਾਵਾਂ ਨੇ ਵੀ ਵਧੀਆ ਸਾਥ ਦਿੱਤਾ, ਵੀ ਕੋਈ ਦਿੱਕਤ ਨਹੀਂ ਆਈ ਤੁਹਾਨੂੰ।
ਵੀ ਲਾਂਭੇ ਵਾਲਾ ਕੰਮ ਨਹੀਂ ਹੈਗਾ। ਹੂੰ ਹੂੰ ਠੀਕ ਹੈ, ਠੀਕ ਹੈ। ਇਹ ਲਾਈਨ ਦੇ ਵਿੱਚ ਲਖਵੀਰ ਕਿੰਨੇ ਕੁ ਟਾਈਮ ਲਾਂਗਾ ਤੂੰ ਟਰਾਲੀਆਂ ਵਾਲੀ ਚ?
ਮੈਨੂੰ ਤਾਂ ਦੋ ਕੁ ਸਾਲ ਹੀ ਹੋਏ ਆ ਜੀ, ਐਂ ਕਹਿ ਦਈਏ ਆਪਾਂ ਵੀ ਵਧੀਆ ਸੈਟਿੰਗ।
ਠੀਕ ਹੈ, ਵੀ ਦੋ ਸਾਲਾਂ ਦੇ ਵਿੱਚ ਜਿਵੇਂ ਹਜੇ ਪਰਿਵਾਰ ਆ ਜਿਹੜਾ ਵੱਡਾ ਕਰੀ ਜਾਂਦਾ ਹੌਲੀ ਹੌਲੀ, ਮਿੱਤਰੋ ਸਾਥ ਦਿਓ, ਕੁਆਲਿਟੀ ਦਾ ਕੰਮ ਕਰਦਾ ਵੀਰ ਪੂਰਾ। ਇਹ ਆਪਣਾ ਲੋਕੇਸ਼ਨ ਕਿੱਥੇ ਆ ਲਖਵੀਰ?
ਇਹ ਕਕਰਾਲਾ ਭਾਈ ਕਾ ਜੀ, ਪਾਤੜਾਂ ਰੋਡ ਤੋਂ, ਲਿੰਕ ਰੋਡ ਤੋਂ ਇੱਕ ਕਿਲੋਮੀਟਰ ਅੰਦਰ ਆ, ਇੱਕ ਡੇਢ ਕਿਲੋਮੀਟਰ, ਜ਼ਿਲ੍ਹਾ ਪਟਿਆਲਾ ਲੱਗਦਾ ਜੀ।
ਹਾਂਜੀ, ਠੀਕ ਹੈ। ਤੇ ਜ਼ਿਲ੍ਹਾ ਕਿਹੜਾ ਲੱਗਦਾ ਇਹਨੂੰ? ਪਟਿਆਲਾ ਜ਼ਿਲ੍ਹਾ, ਕਕਰਾਲਾ ਭਾਈ ਕਾ ਪਿੰਡ ਆ, ਪਾਤੜਾਂ ਰੋਡ ਦੇ ਉੱਤੇ।
ਹਾਂਜੀ ਹਾਂ,
ਤੇ ਕੰਟੈਕਟ ਨੰਬਰ ਬਾਈ ਦਾ ਆਪਾਂ ਉੱਪਰ ਲਾਤਾ ਮਿੱਤਰੋ, ਜੇ ਕਿਸੇ ਵੀ ਵੀਰ ਨੇ ਜਾਂ ਟਰਾਲੀ ਤਿਆਰ ਕਰਾਉਣੀ ਆ ਇੱਕ ਵਾਰੀ ਮੌਕਾ ਦਿਓ। ਇੱਕ ਸੱਚ ਗੱਲ ਰਹਿ ਗਈ, ਮੈਨੂੰ ਦੱਸ, ਜਿਵੇਂ ਬਾਰਾਂ ਸਾਢੇ ਛੇ ਆ, ਇੱਕ ਜਦੋਂ ਬੰਦੇ ਨੇ ਆਰਡਰ ਦੇਤਾ ਤੈਨੂੰ ਕਿੰਨੇ ਕੁ ਟਾਈਮ 'ਚ ਤਿਆਰ ਕਰ ਦੇਣਾ ਜਮਾ?
ਹਾਂਜੀ ਹਾਂ, ਦਸ ਤੋਂ ਪੰਦਰਾਂ ਦਿਨ ਮੈਕਸੀਮਮ ਆ ਜੀ।
ਦਸ ਤੋਂ ਪੰਦਰਾਂ ਦਿਨ। ਇਹ ਨਹੀਂ ਪਤਾ ਤੁਹਾਡੇ ਆਉਂਦੇ ਨੂੰ ਇੱਕ ਦੋ ਖੜੀਆਂ ਹੀ ਹੁਣ, ਕਿਉਂ ਬਾਈ ਕੋਲ ਪੰਜ ਤੋਂ ਚਾਰ ਟਰਾਲੀਆਂ ਹੁੰਦੀਆਂ ਹੀ ਆ, ਖੜੇ ਹੀ ਹੁੰਦੇ ਆ, ਖੜੇ ਆ, ਇਹ
ਹਾਂ, ਇੱਕ ਦੋ ਤਾਂ ਪੀਸ ਖੜੇ ਹੀ ਹੁੰਦੇ ਆ ਜੀ, ਹੁਣ ਆਹ ਪੰਜ ਤੋਂ ਛੇ ਪੀਸ ਖੜੇ ਆ। ਹਾਂ, ਇਹ ਜਿਹੜਾ ਆਊਗਾ, ਜਿਹੜਾ ਕਾਲੀ ਵੀ ਕਹਿਣਾ ਵੀ ਵੀਰੇ ਚੌਦਾਂ ਚਾਹੀਦੀ ਆ, ਅਗਲੇ ਨੂੰ ਪਸੰਦ ਆ ਗੁੱਲਾ ਪਵਾਓ ਤੇ ਲੈ ਇੱਕ ਮਿੰਟ 'ਚ ਨਾਲ ਦੀ ਨਾਲ ਮਾਲਕ ਨਾ
ਪਾ ਕੇ ਲੈ ਕੇ ਜਾਊਗਾ। ਠੀਕ ਹੈ, ਠੀਕ ਹੈ। ਜਿਵੇਂ ਸਭਾ ਦੇ ਦਿਨ ਚੱਲਣ ਵਾਲਾ ਬੰਦਾ ਕਹਿੰਦਾ ਉਹਦਾ ਨਵਾਂ ਟਰਾਲਾ ਬਣਵਾਉਣਾ ਜਾਂ ਲੈ ਕੇ ਜਾਣਾ, ਇੱਧਰੋਂ ਆ ਜਾਓ ਕਿਰਾਂ ਗੁੱਲਾ ਪਾ ਕੇ ਲੈ ਕੇ ਜਾਣਾ, ਪੂਰਾ ਤਸੱਲੀ ਬਖਸ਼ ਤਿਆਰ ਹੋਇਆ ਵਾ ਟਰਾਲਾ,
ਨਾਲ ਦੀ ਨਾਲ ਲੱਡੂ ਵੰਡਣ ਜੋਗੇ ਕਰਦਾ,
ਲੱਡੂ ਵੰਡਣ ਜੋਗੇ ਕਰ ਦੂੰਗਾ ਨਾਲ ਦੀ ਨਾਲ।
ਨਾਲ ਦੀ ਨਾਲ।
ਠੀਕ ਹੈ,
ਇਹ ਨਹੀਂ ਹੈ ਵੀ ਅਗਲੇ ਨੂੰ ਕਹਿ ਦਈਏ ਵੀਰੇ ਦਸ ਦਿਨ ਖੜ ਜਾ ਪੰਦਰਾਂ, ਨਾਲ ਦੀ ਨਾਲ ਅਗਲਾ ਆਵੇ ਆਪਣਾ, ਉਹ ਕੰਮ ਨਹੀਂ ਵੀ ਅੜ ਕੇ ਹੀ ਸੌਦਾ ਕਰਨਾ, ਅੜ ਕੇ ਨਾ ਸੌਦੇ ਹੁੰਦੇ ਨੇ ਨਾ ਕਰਨੇ,
ਨਾਲ ਦੀ ਨਾਲ। ਠੀਕ ਹੈ, ਨਾ ਕਰਨਾ। ਤੇ ਜਿਵੇਂ ਕਹਿੰਦੀ ਲਕੀਰ ਹੈ ਜੇ ਖਿੱਚੀ ਨਹੀਂ ਰੇਟਾਂ ਦੇ ਉੱਤੇ ਇਹ ਜਿੰਨੇ ਬੋਲੇ ਹੈਗੇ।
ਉਹ ਕੋਈ ਗੱਲ ਨਹੀਂ, ਫਿਰ ਵੀ ਆਪਾਂ ਮਾਨਤਾਨ ਕਰਾਂਗੇ, ਪਰ ਆਪਣਾ ਰੇਟ ਜੈਨੂਅਨ ਆ, ਜਿੱਥੇ ਮਰਜ਼ੀ ਅਗਲਾ ਟਰਾਈ ਮਾਰ ਕੇ ਆ ਜੇ।
ਠੀਕ ਹੈ, ਚੈਨੂ ਹੋਣਾ ਜਮਾ ਟਰਾਈ ਮਾਰ ਕੇ ਪਤਾ ਕਰਕੇ ਆ ਜਾਓ ਬਾਈ ਕੋਲ। ਤੇ ਕੰਟੈਕਟ ਨੰਬਰ ਲਖਵੀਰ ਕਿੰਨਾ ਆਪਣਾ?
ਅਠਾਨਵੇਂ ਇੱਕ ਸੌ ਇਕਵੰਜਾ ਬਾਨਵੇਂ ਇੱਕ ਸੌ ਅਠਾਰਾਂ।
ਅਠਾਨਵੇਂ ਇੱਕ ਸੌ ਇਕਵੰਜਾ ਬਾਨਵੇਂ ਇੱਕ ਸੌ ਅਠਾਰਾਂ ਇਹ ਮੋਬਾਈਲ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ।
ਹਾਂਜੀ ਹਾਂ,
ਟਰਾਲੀਆਂ ਜਿੰਨੀਆਂ ਦਿਖਾਈਆਂ ਮਿੱਤਰੋ ਤੁਹਾਨੂੰ, ਜਿੰਨੀ ਗੱਲ ਕਹੀ ਹੈ ਯਾਰ ਉਹ ਨਿਬੜੂਗੀ, ਕਿਉਂਕਿ ਆਪਾਂ ਵੀਰ ਨਾਲ ਵਰਤਦੇ ਹਾਂ ਬਹੁਤ ਟਾਈਮ ਤੋਂ ਤੇ ਜਮਾ ਤਸੱਲੀ ਬਖਸ਼ ਕੰਮ ਕਰਦਾ।
ਨਿਬੜੂਗੀ ਨਹੀਂ।
ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਵੀ ਲਖਵੀਰ। ਜੇ ਜੇ ਵੀਡੀਓ ਵਧੀਆ ਲੱਗੀ ਮਿੱਤਰੋ ਕਮੈਂਟ ਕਰਕੇ ਜਰੂਰ ਦੱਸੋ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਧੰਨਵਾਦ ਵੀ ਲਖਵੀਰ।
ਧੰਨਵਾਦ।